ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਬਾਈ ਹੋਰੀਂ ਤਾਂ ਪਹੁੰਚ ਗਏ ਜੀ ਹਾਂਗਕਾਂਗ ਤੇ ਉਸ ਤੋਂ ਬਾਅਦ ਗਏ ਸੀ ਉਹ ਕੱਲ੍ਹ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਪਿਛਲੇ ਬਲੌਗ 'ਚ ਤੁਸੀਂ ਦੇਖੀ ਹੈ। ਤੇ ਕੱਲ੍ਹ ਸੰਦੀਪ ਦਾ ਸੀ ਹੈਪੀ ਵਾਲਾ ਬਰਥਡੇ ਤੇ ਉਹਨਾਂ ਦੇ ਜਾਣ ਦੇ ਚੱਕਰਾਂ ਦੇ ਵਿੱਚ ਕੰਮ ਜਿਹੜੇ ਥੋੜ੍ਹੇ ਬਹੁਤੇ ਅਪਸੈਟ ਹੋਏ ਸੀ, ਉਹਦੇ ਕਰਕੇ ਫਿਰ ਕੱਲ੍ਹ ਕਿਤੇ ਬਾਹਰ ਜਾ ਨਹੀਂ ਹੋਇਆ ਕੇਕ ਕੱਟਣ। ਤੇ ਅੱਜ ਉਹਦੇ ਸੰਬੰਧ ਵਿੱਚ ਰੈਡੀ ਹੋ ਗਏ। ਮੈਂ ਕਹਿੰਦਾ ਜੀ, ਮੈਂ ਅੱਜ ਮਹੀਨੇ ਬਾਅਦ ਪੱਗ ਸਿਰ 'ਤੇ ਸਜਾਈ ਹੋਣੀ ਹੈ, ਨਹੀਂ ਤਾਂ ਪਰਨਾ ਬੰਨ੍ਹ ਕੇ ਹੀ ਕੰਮ ਸਰੀ ਜਾਂਦਾ ਜਿਹੜਾ। ਤਕਰੀਬਨ ਤਕਰੀਬਨ ਜੀਰੀ ਦਾ ਕੰਮ ਵੀ ਲੰਮ ਸਮ ਨੇੜੇ 'ਚ ਆ ਗਿਆ ਜੀ। ਮੇਰਾ ਵੀ ਬਸ ਜਿਹੜੇ ਖੇਤ 'ਚ ਪਨੀਰੀ ਬੀਜੀ ਵੀ ਹੈ, ਹਾਂ, ਉਹੀ ਖੇਤ ਰਹਿ ਗਿਆ, ਬਾਕੀ ਸਾਰਾ ਗਿਆ ਲੱਗ। ਤੇ ਵਾਹਿਗੁਰੂ ਦੀ ਇੰਨੀ ਕੁ ਕਿਰਪਾ ਹੈ ਵੀ ਕੱਲ੍ਹ ਦੇ ਜਦੋਂ ਦੇ ਬਾਈ ਹੋਰੀਂ ਗਏ ਵੇ ਆ ਜੀ, ਉਸ ਟਾਈਮ ਤੋਂ ਬਾਅਦ ਦਾ ਹੀ ਮੀਂਹ ਪੈ ਰਿਹਾ, ਚਾਹੇ ਥੋੜ੍ਹਾ ਚਾਹੇ ਬਹੁਤਾ, ਲੰਮ ਸਮ ਮੀਂਹ ਪੈ ਰਿਹਾ ਤੇ ਬੱਦਲਬਾਈ ਹੋਈ ਹੈ, ਮੌਸਮ ਹੈਗਾ ਠੰਡਾ। ਤੇ ਆ ਮੇਰਾ ਪੁੱਤ ਆ ਗਿਆ, ਇੱਕ ਦੋ ਪੁੱਤ ਆ ਗਏ ਦੋਵੇਂ। ਹਾਂ, ਹਾਂ, ਹਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਆ ਮੇਰਾ ਪੁੱਤ।
ਦੀਦੀ, ਪਹਿਲਾਂ ਇਹ ਦੱਸੋ, ਇਹਦਾ ਉਹ ਕਿੱਥੇ, ਡੱਬੀ?
ਮੇਰੇ ਕੋਲ ਆ ਲੈ।
ਦੇ ਭਾਈ।
ਇਹ ਸਾਰੇ ਰੈਡੀ ਹੋਏ ਵੇ, ਤੂੰ ਵੀ ਬੁਲਾ ਪੁੱਤ, ਸਤਿ ਸ੍ਰੀ ਅਕਾਲ ਇੱਧਰ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਕਹ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਅੱਜ ਸਵੇਰੇ ਜੀ ਅੰਮ੍ਰਿਤ ਵੇਲੇ ਜਦੋਂ ਮੈਂ ਗਿਆ ਜੀ ਉੱਪਰ ਪਾਠ ਕਰਨ ਬਾਬਿਆਂ ਦੇ, ਆਪਣਾ ਨਿਤਨੇਮ ਕਰਨ, ਇਹ ਵੀ ਮੇਰੇ ਨਾਲ ਚੱਲ ਗਈ ਜੀ। ਜਿੰਨੇ ਨੂੰ ਮੈਂ ਧੂਪ ਬੱਤੀ ਕਰੀ ਜੀ, ਇਹ ਨਾ ਉੱਤੇ ਚੱਪਲੀ ਮਾਰ ਕੇ ਮੇਰੇ ਵਾਂਗ ਬਹਿ ਗਈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮੈਨੂੰ ਹਾਸੀ ਆਵੇ ਵੀ ਇਹ ਹਰ ਇੱਕ ਗੱਲ ਆ ਨਾ, ਹੁਣ ਹਰ ਇੱਕ ਗੱਲ ਛੋਟੀ ਛੋਟੀ ਮੂਵਮੈਂਟ ਨੋਟ ਲੱਗ ਗਈ ਕਰਨ। ਜੇ ਕਿਤੇ ਸਾਤੇ ਭੁੱਲ ਭੁਲੇਖੇ ਘਰ ਦੇ ਵਿੱਚ ਗਾਲ ਵੀ ਨਿਕਲ ਜਾਂਦੀ ਹੈ, ਵੀ ਪੰਜਾਬੀਆਂ ਦੇ ਮੂੰਹ ਪਰ ਨਾਰਮਲ ਜਿਹੀ ਗੱਲ ਹੈ ਵੀ ਗਾਲ ਆ ਜਾਂਦੀ ਹੈ, ਕਦੇ ਖੁਸ਼ੀ ਦੇ ਵਿੱਚ ਵੀ ਨਿਕਲ ਜਾਂਦੀ ਹੈ, ਕਦੇ ਗੁੱਸੇ 'ਚ ਵੀ ਨਿਕਲ ਜਾਂਦੀ ਹੈ, ਤੇ ਉਹ ਗੱਲਾਂ ਵੀ ਕੈਚ ਲੱਗ ਗਈ ਕਰਨ। ਉਹ ਤਾਂ ਚਲੋ ਅਸੀਂ ਆਪਣੇ ਮੂੰਹ ਨੂੰ ਬੰਨ੍ਹ ਲਾਂਗੇ, ਸੋਚ ਕੇ ਬੋਲਣਾ, ਸੋਚ ਕੇ ਬੋਲਣਾ ਤੇ ਤੋਲ ਕੇ ਬੋਲੋ, ਸੋਚ ਕੇ ਚੱਲੋ। ਤੇ ਹੁਣ ਸਾਰੇ ਹੋਏ ਵੇ ਜੀ ਰੈਡੀ, ਬੱਦਲਬਾਈ ਹੋਈ ਵੀ ਹੈ, ਪਤਾ ਮੈਨੂੰ ਵੀ ਨਹੀਂ ਵੀ ਜਾਣਾ ਕਿੱਥੇ ਕਿੱਥੇ ਨਹੀਂ। ਹਾਂ, ਤੇ ਇਹਨਾਂ ਦੇ ਦੋਹਾਂ ਭੈਣਾਂ ਦੀ ਉਹ, ਹਾਂਜੀ ਪੁੱਤ। ਹਾਏ ਹਾਏ, ਬੱਦਲ ਆ ਗਿਆ ਜੀ, ਮੀਂਹ ਪੈਣ ਲੱਗ ਗਿਆ, ਫੇਰ ਕਿਆ ਬਣੂਗਾ? ਹੈਂ? ਕੁੱਤਾ। ਤੇ ਮੈਨੂੰ ਕੁਛ ਨਹੀਂ ਪਤਾ ਜੀ।
ਪਾਪਾ ਨਹੀਂ ਆਏ, ਉਹ ਤਾਂ ਪਾਪਾ ਤਾਂ ਗਏ ਵੇ, ਪਾਪਾ ਤਾਂ ਆਊਗਾ 6-7 ਦਿਨ ਤੱਕ। ਇਹ ਪਾਪਾ ਨੂੰ ਲੱਭਦੀ ਫਿਰੀ ਜਾਂਦੀ ਹੈ ਜੀ, ਪਾਪਾ ਆ ਗਏ, ਪਾਪਾ।
ਮੇਰਾ ਟੈਬ ਵੀ ਆਊਗਾ ਬੂਬ ਦਾ ਤਾਂ।
ਕੋਈ ਨਹੀਂ, ਇਹਦਾ ਟਾਈਮ ਦੱਸੂਗਾ ਵੀ ਟੈਬ ਪੜਨ ਦੀ ਉਮਰ ਆ ਪੁੱਤ ਇਹ।
ਸੈਮਸੰਗ।
ਮੈਂ ਜਿਹੜੀ ਗੱਲ ਕਰਦਾ, ਪੜ੍ਹਨ ਦੀ ਉਮਰ ਹੈ, ਨਾ ਕਿ ਟੈਬ ਖੇਲਣ, ਟੈਬਾਂ ਨਾਲ ਖੇਲਣ ਦੀ ਉਮਰ ਹੈ। ਆ ਤੇਰੀ ਬੋਰਡ ਦੀ ਕਲਾਸ ਆ, ਹੁਣ ਤੱਕ ਤਾਂ ਚਾਹੇ ਤੈਨੂੰ ਰਾਇਤੀ ਪਾਸ ਕਰ ਦਿੰਦੇ ਟੀਚਰ ਤੇਰੇ, ਚਾਹੇ ਜਿੱਕਣਾ ਮਰਜ਼ੀ ਪਾਸ ਕਰ ਦਿੰਦੇ, ਹੁਣ ਤਾਂ ਬੋਰਡ ਵਾਲਿਆਂ ਨੇ ਕਿਸੇ ਨੇ ਤੇਰੇ ਪੇਪਰ ਚੈੱਕ ਕਰਨੇ ਆ। ਫਿਰ ਜੇ ਤੂੰ ਵਧੀਆ ਪੜੂੰਗਾ, ਵਧੀਆ ਲਿਖੂੰਗਾ ਤਾਂ ਪਾਸ ਹੋ ਜਾਊਗਾ, ਨਹੀਂ ਫਿਰ ਵਾਹਿਗੁਰੂ ਵਾਹਿਗੁਰੂ, ਨਹੀਂ ਮੇਰੇ ਵਾਂਗ ਧੱਕਾ ਸਟਾਰਟ ਤਾਂ ਕੰਮ ਹੈਗਾ ਹੀ ਆ। ਚਲੋ ਆਓ ਜੀ, ਹੁਣ ਉਹਨਾਂ ਨੂੰ ਮਿਲਦੇ, ਮੈਨੂੰ ਪਤਾ ਹੈ ਨਹੀਂ ਵੀ ਜਾਣਾ ਕਿੱਥੇ, ਆਪਾਂ ਰੈਡੀ ਹੋ ਗਏ। ਨਹੀਂ ਫਿਰ ਤੁਹਾਨੂੰ ਪਤਾ ਵੀ ਕਿਆ ਫਾਇਦਾ ਜੇ ਮੂੰਹ ਮੋਟਾ ਕਰਕੇ ਫਿਰੀ ਗਏ ਘਰ ਦੇ, ਫਿਰ ਉਹਦਾ ਫਾਇਦਾ ਕੋਈ ਨਹੀਂ ਹੈਗਾ। ਹੁਣ ਅੰਦਰ ਦੋਹੇ ਜਿਹੜੀਆਂ ਇਹਨਾਂ ਦੀਆਂ ਤਾਂ ਮੀਟਿੰਗਾਂ ਹੀ ਨਹੀਂ ਮੁੱਕਦੀਆਂ ਹੈਗੀਆਂ। ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਲੱਗਦੀ, ਸਵੇਰੇ ਸਾਜਰੇ ਦੀਆਂ 6 ਵਜੇ ਦੀਆਂ ਉੱਠੀਆਂ ਵੀਆਂ, 6 ਤੇ ਵੀ ਮੈਂ 5:30 ਵਜੇ ਦੀ ਆ। ਹੈਂ ਬਸ ਇਹ ਪ੍ਰੈਸ, ਇਹ ਸੂਟ, ਇਹ ਮੇਰੀ ਸਲਵਾਰ ਉੱਥੇ ਰਹਿ ਗਈ, ਇਹ ਨਾਲਾ, ਇਹ ਫਲਾਣਾ, ਪਤਾ ਨਹੀਂ ਕਿਆ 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 ਚੱਲਿਆ। ਮੈਂ ਸਾਰਾ ਕੱਖ ਕੰਡਾ ਕਰਕੇ ਡੰਗਰਾਂ ਦਾ ਜੀ ਨਿਬੇੜਤਾ ਸ਼ਾਮ ਤੱਕ ਦਾ। ਗਏ ਬੰਦੇ ਦਾ ਕੁਛ ਨਹੀਂ ਪਤਾ ਹੁੰਦਾ ਵੀ ਕਿੰਨੇ ਟਾਈਮ ਤੱਕ ਵਾਪਸ ਆਉਣਾ, ਕਿੰਨੇ ਟਾਈਮ ਤੱਕ ਨਹੀਂ। ਆਪਣਾ ਜੋ ਗੋਹਾ ਗਾਹ ਚੱਕ ਕੇ ਸ਼ਾਮ ਦਾ ਟੋਕਾ ਟੁੱਕ ਕੇ ਛੱਡਤਾ, ਵੀ ਕਿਸੇ ਨੂੰ ਫੋਨ ਕਰਕੇ ਇੰਨਾ ਕਹਿ ਸਕਦੇ ਵੀ ਵੀਰ ਬਣ ਕੇ ਕੱਖ ਪਾ ਦੀ ਜੇ ਲੇਟ ਫੇਟ ਹੋਊ। ਅੱਬਲ ਮੈਂ ਇਹੋ ਜਿਹੀ ਨੌਬਤ ਆਵੇ ਨਾ। ਤੇ ਹੁਣ ਇੱਧਰ ਮਿਲੋ ਜੀ ਇਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਦੋ ਭਾਈ, ਇਹਦਾ ਹੈਗਾ ਜੀ ਜਨਮ ਦਿਨ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਚੱਲੇ ਅੱਜ ਵਿੱਕੀ ਨਾਲ ਘੁੰਮਣ ਵਾਸਤੇ। ਵੀ ਸਵੇਰ ਦਾ ਅਸੀਂ ਤਾਂ ਭੜਤੋਈਆ ਮਚਾਇਆ ਪਿਆ, ਪੁੱਛੋ ਹੀ ਨਾ। ਵਿੱਕੀ ਬਾਰੇ ਕੀ ਕਹੀਏ ਅਸੀਂ, ਵਿੱਕੀ ਨੂੰ ਤਾਂ ਬਹੁਤ ਔਖਾ ਠਾਲਿਆ ਵੀ ਚੱਲ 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 ਚੱਲ, ਕੰਮ ਨੂੰ ਲਾਇਆ ਗਾਲਾਂ ਕੱਢ ਕੇ।
5:30 ਵਜੇ ਉੱਠ ਕੇ ਮੈਂ ਕੱਖ ਪਾਤੇ ਕਿ ਮੈਨੂੰ ਉਠਾ ਲਿਆ ਇਹਨਾਂ ਨੇ, ਦੇਖ ਲਓ।
ਸਾਡੇ ਉਹਦੇ ਤੇ ਕੱਖ ਪਾਉਣੇ ਤੇ ਚੌੜੀਆਂ ਨਹੀਂ ਸੀ ਅਸੀਂ।
ਹਾਂ ਲੈ।
ਮੈਂ ਵੀ ਤੇਰੇ ਨਾਲ ਬੈਠ
ਲੈ।
ਰੋਟੀ ਆਪਣੇ ਆਪ ਬਣ ਗਈ,
ਕਰਨ, ਪਾਣੀ ਦਾ ਗਲਾਸ ਦੇ ਪੁੱਤ, ਪਾਣੀ ਦਾ ਗਲਾਸ ਦੇ
ਕੱਪੜੇ ਆਪਣੇ ਆਪ
ਸਿਰ ਭਰ ਕੇ ਆਪਣੇ ਆਪ
ਦੇ ਦੇ।
ਧੋਤੇ, ਸਾਰਾ ਕੰਮ ਆਪਣੇ ਆਪ ਹੋ ਗਿਆ।
ਧੋ ਕੇ ਹੈ।
ਹੂੰ
ਲਓ ਵੀ ਹਾਂ, ਵੈਰੀ ਗੁੱਡ, ਅੱਜ ਸਾਰਾ ਕੰਮ ਵਿੱਕੀ ਨੇ ਕਰਿਆ, ਵੈਰੀ ਗੁੱਡ।
ਆਪਾਂ ਬਸ ਬੈਠੀਆਂ ਤੀਆਂ।
ਹੂੰ।
ਭਾਈ ਦੇ ਜਾਣ ਦਾ ਫਾਇਦਾ।
ਹਾਂ,
ਜ਼ਿੰਮੇਵਾਰੀਆਂ ਜੀ, ਇਹ ਜ਼ਿੰਮੇਵਾਰੀਆਂ ਇਹਨਾਂ ਨੂੰ ਕਹਿੰਦੇ ਵੀ ਸੰਭਾਲਣੇ ਹੈਗੀ ਨੇ। ਆਪਾਂ ਨੇ ਆਪਣਾ ਕੰਮ ਕਰਤਾ ਫਿਨਿਸ਼, ਬਾਕੀ ਹੁਣ ਇਹਨਾਂ ਦੀ ਲੈ।
ਅਸੀਂ ਤਾਂ ਰੋਜ਼ ਹੀ ਜ਼ਿੰਮੇਵਾਰੀਆਂ।
ਆਪ ਤਾਂ ਐ ਜੀ ਕਿਹੜਾ ਬਹੁਤ ਸਲਿਮ ਹੁੰਦੀ ਆ, 35 ਕਿਲੋ weight ਹੁੰਦਾ।
ਨਹੀਂ, ਉਹ ਸ਼ਰਟ ਨਾ ਉੱਚੀ ਚੱਕ ਹੋ ਗਈ।
ਚੱਲ ਕੋਈ ਨਾ, ਲੜੋ ਨਾ, ਆਪਾਂ ਨੂੰ ਪਹਿਲਾਂ ਹੀ ਬਹੁਤ ਟਾਈਮ ਹੋ ਗਿਆ।
ਕੋਈ ਨਹੀਂ ਹੈਗੀ।
ਮੈਂ ਲੜੀ ਕਦਾ? ਮੇਰਾ ਤਾਂ ਜਨਮ ਦਿਨ ਆ, ਮੈਂ ਨਹੀਂ ਅੱਜ ਕਿਸੇ ਨਾਲ ਲੜਦੀ।
ਲੜੋ ਨਾ, ਨਾ ਤਾਂ ਲੜਨਾ, ਅਸੀਂ ਤੈਨੂੰ ਚਾਹੇ ਗਾਲਾਂ ਕੱਢੀ ਜਾਈਏ। ਤੇ ਅੱਜ ਸੰਦੀਪ ਕੌਰ ਸਾਨੂੰ ਪਾਰਟੀ ਦੇਣ ਚੱਲੀ ਆ ਜੀ।
ਸੰਦੀਪ ਕੌਰ।
ਹੋਰ ਕਿਆ।
ਹੈਗਾ ਮੇਰੇ ਕੋਲ ਪਰਸ।
ਹਾਂ, ਮਾਂ ਪਤਾ ਨਹੀਂ ਭੱਜੇ ਚੱਲੀ ਕਿਤੇ ਬਾਹਰ ਨੂੰ।
ਇਹ ਹੈਗਾ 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 ਹੈਗਾ।
ਮੈਂ ਤਾਂ ਆਪ ਆਈ ਸਮਝਦੀ ਸੀ।
ਹਾਂ, ਜਿੰਨੀ ਮਰਜ਼ੀ, ਜਿੰਨੀ ਮਰਜ਼ੀ ਪਾਰਟੀ, ਉਹ ਪਾਰਟੀ ਪਾਰਟੀ ਉਹ ਪਾਰਟੀ ਆ।
ਉਹ ਵਿੱਕੀ ਦਾ ਪਰਸ ਪਹਿਲੇ ਹੀ ਝੋਲੇ 'ਚ ਪਾ ਲਿਆ ਤੁਸੀਂ।
ਮੈਂ ਤਾਂ ਸਾਲਾ ਭੁੱਲ ਕੇ ਜਾਣਾ ਤਾ, ਮੈਂ ਉੱਥੇ ਜਾ ਕੇ ਕਹਿ ਦੇਣਾ ਤਾਂ 10 ਕਿਲੋਮੀਟਰ ਵੀ ਮੈਂ ਪਰਸ ਘਰ ਭੁੱਲਿਆ।
ਮੇਰੇ ਮਾਲ ਇਹ
ਆ ਰੁਮਾਲ ਚ ਪਾ ਲਓ।
ਲੈ ਰੁਮਾਲ
ਹੈ, ਪੈਸੇ ਕੱਢ ਲਏ ਨੇ 1000 ਰੁਪਿਆ।
ਹਟ।
ਹਾਂ, 500 ਰੁਪਈਆ।
ਕਿਆ ਹੈ ਦਿਮਾਗ ਬਸ
ਕੋਈ ਨਾ, ਉਹ ਤਾਂ
ਫਿਰ ਕੋਈ ਨਾ,
ਉਹੀ ਬਸ ਆਏ ਨਾ ਗੱਲਾਂ।
ਪੈਸੇ ਬਚਣਾ ਹੈ।
ਨਿਆਣੇ ਦੇਖੋ, ਕਈ ਵਾਰ ਨਿਆਣੇ ਨਾ ਚੀਜ਼ ਮੰਗ ਲੈਂਦੇ ਆ, ਫਿਰ ਵਿੱਕੀ ਤੋਂ ਪਰਸ ਚੋਂ ਨਹੀਂ ਮੰਗੇ ਜਾਂਦੇ ਹੁੰਦੇ।
ਹਾਂ
ਕਿਉਂ ਨਹੀਂ ਤੁਸੀਂ ਮੇਰੀ ਗੱਲ ਤੇ ਤੈਨੂੰ ਦੱਸਣਾ ਜ਼ਰੂਰੀ ਤਾਂ
ਹਾਂ,
ਹਾਂ ਹਾਂ,
ਹੁਣ। ਹਾਂ ਹਾਂ
ਹੋਰ ਬਥੇਰੇ ਆ ਰੁਮਾਲ, ਹੋਰ ਬਥੇਰੇ ਆ।
ਮੈਂ ਤਾਂ ਰੁਮਾਲ ਦਿਖਾਉਣ ਲੱਗਾ ਵੀ ਕਿੰਨਾ ਸੋਹਣਾ ਰੁਮਾਲ ਰੱਖਿਆ ਵਾ ਕਹਿੰਦਾ।
ਹਾਂ ਹਾਂ, ਦਿਖਾਓ
ਹਾਂ,
ਆ ਦਿਖਾ।
ਦਿਖਾਓ, ਖੋਲ ਕੇ, ਖੋਲ ਕੇ। ਹਾਂ,
ਹਾਂ,
ਹੁਣ ਤੁਸੀਂ ਟਾਕੀਆਂ ਟੁਕੀਆਂ ਲਾਤੀਆਂ ਸਾਰੀਆਂ।
ਮੇਰੀ ਗੱਲ ਸੁਣੋ,
ਐਨ ਪੂਰੀਆਂ
ਕਰਨ ਨੂੰ ਦੇਖਣਾ, ਕਰਨ ਨੂੰ ਕੋਈ ਮਤਲਬ ਨਹੀਂ ਵੀਡੀਓ ਤੱਕ, ਉਹਨੂੰ ਤਾਂ
ਮੇਰੇ ਨਾਲ ਵੀ ਹਾਂ ਕਹਿਣਾ ਤੈਨੂੰ।
ਕਰਨ ਪੁੱਤ।
ਟਾਇਰ ਤੱਕ ਮਤਲਬ ਆ ਬਸ।
ਓ ਓ ਓ ਓ, ਗਿੱਗਿਆ ਤਾਂ, ਗਿੱਗਿਆ ਤਾਂ।
ਉਹ ਅੱਜ ਯਾਰ
ਚੱਲ
ਇਹ ਵੀ ਮੌਜਾਂ ਜ਼ਿੰਦਗੀ ਦੀਆਂ ਮੌਜਾਂ ਇਹ ਵੀ।
ਆਹੀ ਕੱਲੀਓ ਸੋਹਣੀ ਲੱਗੀ ਜਾਂਦੀ।
ਤੇ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ।
ਬੁਲਾਤੀ ਸੀ ਬਾਹਰ।
ਅੱਛਾ ਠੀਕ ਆ, ਠੀਕ ਆ ਵੀ।
ਇਹਨੇ ਹੁਣ ਕੁਝ ਡਾਊਨਲੋਡ ਕਰਤਾ ਇਹਦੇ ਚ।
ਹਾਂ,
ਕੋਈ ਨਾ, ਮੈਂ ਹੀ ਕਿਹਾ
ਕਿਹਾ ਇਹਨੇ ਕਹੇ
ਕਿਹਾ।
ਵੀ ਗੱਡੀ ਦੇ ਵਿੱਚ ਜਦ ਜੱਟ ਬਹਿ ਜਾਂਦਾ ਪਿੱਛੇ, ਫਿਰ ਫੋਨ ਦੇ ਦੋ, ਫੋਨ ਦੇ ਦੋ, ਫੋਨ ਦੇ।
ਹਾਂ,
ਫਿਰ ਲੜਾਈ ਹੁੰਦੀ ਆ, ਫਿਰ ਇਹਦੇ ਕਰਕੇ ਬੈਠੀ ਹੋ ਜਾਂਦੇ ਤੇ।
ਛੱਡੋ ਪਰੇ, ਆਪਣੇ ਫੋਨ ਮੈਂ ਖੇਡ ਲੂੰਗਾ
ਨਹੀਂ, ਮੇਰੀ ਗੱਲ ਸੁਣ, ਇੱਕ ਤਾਂ
ਓ ਯਾਰ, ਤੂੰ ਚੱਕ ਲਾ ਯਾਰ, ਫਾਇਦਾ ਹੈ
ਚੱਕ ਲੋ।
ਇਹ ਸੰਦੀਪ, ਇੱਕ ਤਾਂ ਗਰਮੀ ਬਹੁਤ ਆ। ਚਲੋ ਚਲੋ,
ਦੱਖਣ ਦੱਖਣ ਚੱਲਦਾ ਨਾ, ਦੱਖਣ ਕਰਕੇ ਆ।
ਤਾਂ ਹੀ ਮੇਰੀ ਬਾਂਹ ਦੁਖਦੀ ਤੀ।
ਉਰੇ ਤੇ ਤਾਂ ਦੁਖਣੀ ਹੋਣਾ ਤੇਰੀ ਬਾਂਹ। ਕੱਲ ਦੀ ਕਿੱਸਾ ਸੁਣਾਉਂਦਾ ਜੀ। ਕੱਲ ਪਤਾ ਕਿਆ ਹੋਇਆ ਜੀ? ਕੱਲ ਇੱਕ ਤਾਂ ਸਾਡੀ ਭਾਬੀ ਉੱਧਰ ਦੇ ਜਾਨ ਮਾਨ ਵਾਲੀ ਭਾਬੀ ਆਈ ਸੀ। ਕੱਲ ਇਹਨਾਂ ਨੇ ਫੁੱਲ ਪਲੈਨਿੰਗ ਕਰੀ ਹੋਈ ਜਾਣਾ, ਆਪੇ ਫਸ ਗਿਆ ਆਪਣੇ ਜਾਲ 'ਚ। ਕਹਿੰਦੇ ਜੀ ਪਰਚੀਆਂ ਪਾਓ ਵੀ ਲਿਖ ਦੋ ਵੀ ਕਿਹਨੇ ਕਿੱਥੇ ਜਾਣਾ, ਕਿਹਨੇ ਕਿੱਥੇ ਜਾਣਾ, ਕਿਹਨੇ ਕਿੱਥੇ ਜਾਣਾ, ਹਾਂ ਕਿਵੇਂ ਜਾਣਾ।
ਕਿਵੇਂ ਜਾਣਾ? ਹਾਂ,
ਹਾਂ, ਤੇ ਹੁਣ ਕਿਆ ਕਰੀ ਜਾਂਦਾ ਕਰਨ?
ਆ ਸਦਾਈ ਆ
ਪਿੱਛੇ ਕਰ ਰਿਹਾ ਇਹਨੂੰ।
ਕਾਹਦੇ ਵਾਸਤੇ ਤਾਂ ਲਾਉਣਾ ਪੁੱਤ?
ਅੱਛਾ।
ਤੇ ਪਰਚੀਆਂ ਦੇ ਵਿੱਚ ਲਿਖਿਆ ਹੋਇਆ ਜੀ, ਇੱਕ ਚ ਲਿਖਤਾ ਇਹਨਾਂ ਨੇ ਰੋਪੜ, ਹਾਂ ਇਹਨਾਂ ਨੇ ਲਿਖਤਾ ਰੋਪੜ, ਸੰਦੀਪ ਨੇ ਲਿਖਤਾ ਵੀ ਚੰਡੀਗੜ੍ਹ ਜਾਣਾ, ਮੈਖ ਨੇ ਲਿਖਤਾ ਵੀ ਜੀਰਕਪੁਰ ਜਾਣਾ।
ਆ ਰੋਪੜ ਵਾਲੀ ਆ।
ਹੈਂ, ਉਹ ਉਧਰ ਵਾਲੀ ਭਾਬੀ ਨੇ ਨਾ ਕੱਲ ਜਸਵੀਰ ਬਾਈ ਹਜੂਰ ਸਾਹਿਬ ਤੇ ਮੁੜ ਕੇ ਆਇਆ ਸੀ ਨਾ ਉਧਰ ਦੇ, ਤੇ ਉਹਦੇ ਕੱਪੜੇ ਕੁੱਪੜੇ ਸਾਰੇ ਧੋਣ ਨੂੰ ਪਏ ਸੀ ਇਦਾਂ ਲੱਲਾ ਭੱਬਾ ਜਿਹਾ। ਉਹ ਕਹਿੰਦੀ ਵੀ ਘਰ ਵਾਲਾ ਪ੍ਰੋਗਰਾਮ ਮੈਂ ਲਿਖ ਦਿੰਦੀ ਵੀ ਘਰ ਰਹੂੰਗੇ। ਹੈਂ, ਤੇ ਮੈਂ ਤਾਂ ਇਹੀ ਮੈਂ ਕਿਹਾ ਮੈਂ ਪਰਚੀ ਕੋਈ ਨਹੀਂ ਲਿਖਣੀ, ਮੈਂ ਤਾਂ ਇਹੀ ਅਰਦਾਸ ਕਰਦਾ ਵੀ ਪਰਚੀ ਘਰ ਵਾਲੀ ਓ ਨਿਕਲਿਆ ਆਵੇ। ਸੰਦੀਪ ਕੌਰ ਇਹਨਾਂ ਨੇ ਨਿਸ਼ਾਨੀ ਵੀ ਲਾਈ, ਮੈਂ ਕਿਹਾ ਕਰ ਇਹਨਾਂ ਨੇ ਪਰਚੀ ਪਰ ਚਾਰ ਪਰਚੀਆਂ ਸਿੱਟਤੀਆਂ, ਇਹ ਹੱਥ 'ਚ ਲਾਈ ਗਈ, ਲਾਈ ਗਈ, ਲਾਈ ਗਈ। ਪਰਚੀ ਚੱਕ ਜਿਹੜੀ ਘਰ ਰਹਿਣੇ ਵਾਲੀ।
ਘਰ ਵਾਲੀ।
ਉਹ ਮਾਂ ਸ਼ੁਕਰ ਆ ਖਹਿੜਾ ਛੁੱਟਿਆ ਅੱਜ ਦਾ, ਜਾਨ ਤੇ ਰਹਿ ਗਿਆ। ਤੇ ਕੱਲ ਕੰਮ ਵੀ ਮੈਨੂੰ ਕਹੀ ਤੇ ਕਿ ਜਨਮ ਦਿਨ ਤਾਂ ਅਸਲ ਇਹਦਾ ਕੱਲੇ ਸੀ, ਤੇ ਹੁਣ ਉਹ ਕੱਲ ਵਾਲਾ ਪ੍ਰੋਗਰਾਮ।
ਅੱਜ ਹੈਗਾ ਮੇਰੇ ਭਾਜੀ ਦਾ ਜਨਮ, ਕਮਲ ਸਿੰਘ ਭੱਟੀ ਦਾ।
ਹਾਂ ਹਾਂ, ਅੱਜ ਇਹਦੀ ਮੇਰੇ ਸਾਧੂ ਸਾਹਿਬ ਦਾ
ਮੇਕਅਪ ਜ਼ਿਆਦਾ
ਜੀਜੇ।
ਹੈਪੀ ਬਰਥਡੇ ਹੈ ਜੀ।
ਇਹਦੇ ਜੀਜੇ ਦਾ।
ਚਲੋ ਮਹਾਰਾਜ ਉਹਨਾਂ ਨੂੰ ਵੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਕਹੋਗੇ, ਸਾਰੇ ਜਿੰਨੇ ਵੀ ਜਿਨ੍ਹਾਂ ਤੇ ਵੀ ਅੱਜ ਜਨਮ ਦਿਨ ਆ, ਸਾਰਿਆਂ ਨੂੰ ਦੇ
ਛੋਟਾ ਮੇਤੇ। ਇੱਕ ਸਾਲ
ਸਭ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ।
ਰੋਗਤਾ ਬਖਸ਼ੇ, ਸਾਰੇ ਚੜ੍ਹਦੀ ਕਲਾ 'ਚ।
ਕਿੰਨੇ?
ਤੇ ਹੁਣ ਚੱਲੀਏ?
ਹਾਂ ਹਾਂ, ਚੱਲਣਾ ਵਿੱਕੀ, ਗਰਮੀ ਬਹੁਤ।
ਅਜੇ ਮੈਂ ਦੇਖੋ ਤੁਹਾਡੇ ਵਾਸਤੇ ਗੱਡੀ ਦੀ ਸਫਾਈ ਕਰੀ, ਉਹਦੇ ਮੈਟ ਮੂਟ ਨਾ ਸਾਰੇ ਬਾਹਰੇ ਪਏ ਆ।
ਵੈਰੀ ਗੁੱਡ।
ਕਿਹਨੇ ਦਵਾਏ?
Very good.
ਕਿਹਨੇ ਦਵਾਏ?
ਆ ਦੇਖਿਆ, ਮੈਨੂੰ ਪਤਾ ਤਾਂ, ਇਹਨੂੰ ਪਤਾ ਤਾਂ ਵੀ ਬੋਲੂਗੀ ਵੀ।
ਕਿਹਨੇ ਦਵਾਏ? ਮੈਂ ਦਵਾਏ।
ਮੈਟ ਜਦ ਮੈਂ ਕਹਿ ਕੇ ਤੋਂ ਆਏ ਵੀ ਮਾਂ ਮੇਰੇ ਨਾਲ ਆ ਜਾ, ਮੈਂ ਕੱਲਾ ਕਿੱਥੇ ਜ਼ੋਰ ਮਾਰੂਗਾ।
ਬੂਬਾ ਮਾਸੀ ਤੋੜਤੇ ਹੀ ਨਹੀਂ ਯਾਰ।
ਮੈਂ ਆਪਣਾ ਉੱਪਰ ਕੰਮ ਕਰ ਖੜ ਜਾ ਇੱਕ, ਮੇਰੇ ਨਾਲ ਤਾਂ ਕਲੋਲ ਦੱਸ ਦੋ ਕਿਆ ਹੋਇਆ।
ਇਹ ਖੜ ਜਾ, ਇਹ ਖੜ ਜਾ, ਉਰੇ ਆ ਕੰਨ
ਓਹੋ,
ਤੂੰ ਵਧੀਆ ਲੱਗਦੀ, ਨਾ ਤੋੜ।
ਆਹੋ ਠੀਕ ਆ, ਨਹੀਂ ਲੜਦੀ।
ਹਾਂ
ਮੇਰੇ ਨਾਲ ਤਾਂ ਦੱਸ ਦੋ ਮੇਰੇ ਨਾਲ ਕਿਆ ਕਲੋਲ ਹੋਈ।
ਤੇ
2 ਦਿਨ ਮੈਂ ਆਪਣਾ ਪੂਰਾ ਸੂਟ ਸਿਉਤਾ,
ਮਾਸੀ ਗੱਲ ਸੁਣੀ।
ਹਾਂ
ਠੀਕ ਆ, ਉਹ ਫੇਰ ਨਹੀਂ ਵਿਚਾਰਾ ਪਿਆ,
ਜਦੋਂ ਪਾਇਆ ਕੁਛ ਹੋਰ ਤਰ੍ਹਾਂ ਦਾ ਲੱਗਿਆ, ਚੁੱਲ ਬਲੀਲਾ ਜਿਹਾ।
ਪਿਆ ਕਾਤੇ ਨਹੀਂ
ਖੁੱਲਾ ਹੋ ਗਿਆ ਜ਼ਿਆਦਾ।
ਉਹ ਜਾ ਹਾਏ ਹਾਏ, ਝੁੱਲ
ਚੰਮੀਆਂ ਹੁੰਦੀ ਬਸ।
ਉਹ ਨਹੀਂ, ਮੇਰੀ ਨਣਦ ਨੇ ਦਿੱਤਾ ਤਾਂ ਜੀ ਮੈਨੂੰ ਗਿਫਟ।
ਬਲਲੀਆਂ ਜੀ, ਝੁੱਲ ਬਲੱਲੀ ਲੱਗਣਾ ਹੁਣ ਆਏ ਥੋੜਾ ਤੁਸੀਂ ਪਾ ਕੇ ਉਹ ਬਣ ਜੂਗੀਆਂ।
ਸੁਣੋ ਪਹਿਲਾਂ ਗੱਲ ਸੁਣੋ। ਮੇਰੀ ਨਣਦ ਨੇ ਜੀ ਮੇਰਾ ਬਰਥਡੇ ਦਾ ਗਿਫਟ ਐਡਵਾਂਸ ਚ ਦੇ ਦਿੱਤਾ ਉਹਨਾਂ ਨੇ, ਠੀਕ ਆ।
ਹਾਂ
ਉਹ ਕੱਟ ਵੀ ਗਏ ਤੇ ਮੈਂ ਸਟਿਚਿੰਗ ਵੀ ਕਰ ਲਈ। ਉਹ ਦੀਦੀ ਕਹਿੰਦੀ ਤੇਰੇ ਜ਼ਿਆਦਾ ਟਾਈਟ, ਉਹ ਕੱਪੜਾ ਨਾ ਇਹੋ ਜਿਹਾ ਵੀ ਧੋਤੇ ਤੇ ਖੁੱਲਣਾ ਤਾਂ ਉਹ ਹੋਰ ਵੱਧ
ਹੁਣ ਧੋਤੇ ਤੇ ਐ ਵੱਧ ਗਿਆ।
ਉਹ ਸਾਲਾ ਕੱਪੜੇ ਜਿਹੜੇ ਅੱਗੇ ਆਉਂਦੇ ਆ, ਉਹ ਸਾਲਾ ਧੋਤੇ ਤੇ ਸੁੰਗੜ ਜਾਂਦੇ ਆ।
ਗਿਆ।
ਇਹ ਹੁਣ ਜਿਹੜਾ ਕੱਪੜਾ ਹੈਗਾ ਸਾਲਾ ਧੋਤੇ ਤੇ ਵੱਧ ਗਿਆ, ਇਹ ਪਤਾ ਨਹੀਂ।
ਹੁਣ ਤਾਂ ਵੀ ਕਈ ਕੱਪੜਾ ਹੁਣ।
ਦੀਦੀ ਨੇ ਮੈਨੂੰ ਕਿਹਾ ਸੀ, ਕਹਿੰਦੀ ਵੀ ਤੇ ਖੁੱਲਣਾ ਨਹੀਂ ਸੀ ਕਰਨਾ, ਉਹਨੇ ਵੱਧ ਜਾਣਾ। ਉਹ ਵੱਧ ਗਿਆ ਸੱਚੀ।
ਚਲੋ ਆ ਜਾਓ, ਆ ਜਾਓ, ਆ ਜਾਓ, ਦਰਵਾਜ਼ੇ ਲਾਓ।
ਚੱਲ ਕੋਈ ਨਾ, ਆ ਕੇ ਠੀਕ ਕਰ ਲਈ, ਕੋਈ ਨਾ
ਮਾਸੀ, ਮਾਸੀ ਤੋੜਨਾ ਨਹੀਂ।
ਯਾਰ ਗਿਫਟ ਤਾਂ ਗਿਫਟ ਤਾਂ।
ਉਹ ਨਹੀਂ ਤੋੜਦੀ ਆ, ਚੱਲੀਏ।
ਕੋਈ।
ਆ ਜਾ ਮੇਰਾ ਪੁੱਪ। ਹਾਂ ਆ ਮੇਰਾ ਪੁੱਤ ਕਹਿੰਦਾ ਮੈਂ ਗੋਦੀ ਚੜ ਕੇ ਚੱਲੂਗਾ।
ਪਾਣੀ ਚੱਕ ਲੈ, ਬੋਤਲ ਗਲਾਸ ਰੱਖੇ ਆ। ਕਰਨਵੀਰ ਨੇ ਪਾਣੀ ਦੀ ਬੋਤਲ ਗਲਾਸ, ਕਹਿੰਦਾ ਮਾਸੀ ਆਪਣਾ ਦੋਨਾਂ ਦਾ ਪਾਣੀ ਆ।
ਚੱਕ ਲਾ ਹੁਣ, ਇਹ ਫੋਨ ਖੋਲ ਕੇ ਖੜ ਗਿਆ।
ਚਲਾ ਯਾਰ, ਮੈਂ ਤੇਰਾ ਗੱਡੀ 'ਚ ਚਾਰਜ ਕਰ ਦੂੰਗੀ। ਹੋਰ ਉਹ ਵਾਲੀ।
ਕੋਈ ਉਹ ਕੱਪੜੇ ਰੀਤ ਤੇ ਲੈ ਲਿਆ ਐਕਸਟਰਾ ਕੁਛ?
ਮਾਸੀ, ਗੱਡੀ ਮੇ ਚਾਰਜਰ ਹੋਊਗਾ?
ਹਾਂਜੀ।
ਹਾਂ, ਗੱਡੀ 'ਚ ਚਾਰਜਰ ਹੈਗਾ। ਹੁਣ ਤੱਕ ਲਾਉਣਾ ਚਾਰਜਰ ਗੱਡੀ।
ਫੋਨ ਚਾਰਜ ਲਾਣਾ ਆਪਣਾ, ਫੋਨ ਚਾਰਜਰ।
ਹਾਂ ਚਲੋ ਆ ਜਾਓ ਫਿਰ।
ਚਲੋ ਚਲੋ, ਬਾਥਰੂਮ ਵਿੱਚ ਕਰਾ ਦੋ।
ਔਰ ਜਿਹੜੇ ਬਾਹਰ ਜੈਸਮੀਨ ਤੇਰੇ ਕੱਪੜੇ ਲਟਕਦੇ ਪੁੱਤ, ਉਹਨੂੰ ਅੰਦਰ ਰੱਖੋ, ਕਿਉਂ ਹਵਾ ਦਾ ਕੋਈ ਭਰੋਸਾ ਨਹੀਂ ਮਗਰ ਤੇ ਜੇ ਹਵਾ ਹਵਾ ਆ ਗਈ ਕਿਤੇ ਉੱਡ ਕੇ ਆਲੇ ਦੁਆਲੇ ਜਾਣ ਕਿਤੇ।
ਸੁਖਵੀਰ ਕੁਰੇ ਪਰਸ ਚੱਕ ਲਾ।
ਚਲੋ ਤੁਹਾਨੂੰ ਥੱਲੇ ਚੱਲ ਕੇ ਮਿਲਦੇ ਜੀ।
ਬਹੁਤ ਔਖੇ ਮੈਟ ਸੈੱਟ ਕਰੇ ਆ, ਕੱਢ ਤਾਂ ਦਿੰਦੇ ਆ ਤੁਸੀਂ। ਗਰਮੀ ਕਰ ਲਓ, ਮੂੰਹ ਦਾ ਮਾੜਾ ਮੋਟਾ ਸੁਰਖੀ ਲਾ ਲਓ ਵੀ ਕਾਫੀ।
ਪਹਿਲਾਂ ਹੀ ਨਹੀਂ ਤੁਹਾਨੂੰ ਹੈਗਾ ਵੀ ਅਸੀਂ ਗੱਡੀ ਸਾਫ਼ ਕਰਕੇ ਕਰ ਲਈਏ।
ਆ ਦੇਖੋ, ਆ ਡਾਂਸ ਜਾਂ ਮੇਰੇ ਜਨਮ ਦਿਨ ਤੇ ਦੇਖ ਲਓ, ਮੇਰਾ ਜਨਮ ਦਿਨ ਅੱਜ ਹੀ ਆ ਸਮਝੋ।
ਅੱਜੇ ਆ ਫਿਰ, ਅੱਜੇ ਮਨਾਤਾ।
ਜਿੱਦਣ ਮਨਾਇਆ ਉਦਣ ਹੀ ਦੇਖਣਾ ਐ ਨਹੀਂ ਕੱਲ ਲੰਘ ਗਿਆ।
ਨਹੀਂ ਨਹੀਂ ਆਏ ਕਹਿ ਜਿਹੜੇ ਖੁਸ਼ ਆਏ ਖੁਸ਼ ਹੋ ਕੇ ਜਾਣਾ ਢਿੱਲੀ ਰੀਤ ਕਰਕੇ ਆਏ
ਹਾਏ, ਇਹ ਵੈਸੇ ਅੱਜ ਨਾ ਮੈਂ ਲੜਨਾ ਨਹੀਂ ਹੈਗਾ, ਮੇਰੇ ਘਰ ਵਾਲੇ ਨੇ ਮੈਨੂੰ ਗਿਫਟ ਦਵਾਉਣਾ।
ਹਾਂ
ਜਠਾਣੀ ਨੇ ਤਾਂ ਮੇਰੀ ਨੇ ਲਲਕਾਰ ਕੇ ਕਹਿਤਾ, ਜਿਹੜੀ ਮਰਜ਼ੀ ਚੀਜ਼ ਲੈ ਲਈ, ਮੈਂ ਹੈਗੀ ਆ।
ਪਰ ਮੇਰੀ ਬਜਟ ਵਿੱਚ।
ਹਾਏ ਗਰਮੀ, ਚਾਬੀ ਚੱਕਾ ਪਹਿਲਾਂ ਤਾਂ ਗੱਡੀ ਦੀ। ਵਾਹਿਗੁਰੂ ਫਤਿਹ।
ਮੈਂ ਚਾਬੀ ਲਈ ਨਿਆਣੇ ਵਿੱਚ ਡੋਰ ਤੇ।
ਹੋਰ ਵਿੱਕੀ ਨੇ ਗਰਮੀ ਚ ਮਾਰ ਦੇਣੇ ਨਿਆਣੇ।
ਇਹ ਆ ਕਿਆ ਖਾਣੀ ਆ ਤੂੰ?
ਆਹ
ਕੋਈ ਨਹੀਂ,
ਪ੍ਰਸਾਦ ਆ ਗਾਉਂ ਸਾਹਿਬ ਦਾ। ਹਾਏ ਹਾਏ, ਖਾ ਕੇ ਤੁਰੋ ਪ੍ਰਸਾਦ।
ਚਲ
ਵਾਹਿਗੁਰੂ ਸਾਨੂੰ ਚੜ੍ਹਦੀ ਕਲਾ ਚ ਰੱਖੇ। ਤੇ
ਤੈਂ ਵੀ ਖਾਣਾ? ਉਹ ਖੋਲੇ ਟੱਕ ਮੜੀ।
ਗੇਟ ਲਾ ਦਿਓ, ਗੇਟ।
ਗੇਟ ਲਾਉਂਗੇ, ਤੂੰ ਤੇ ਚੱਲ।
ਤਾਂ ਹੁਣ ਘਰ ਦੀ ਨਿਗਾਹ ਰੱਖਣੀ ਆ, ਕੋਈ ਆਉਂਦਾ ਕੋਈ ਜਾਂਦਾ, ਭੌਂਕਣਾ ਜ਼ਰੂਰ ਹੈ, ਨਹੀਂ ਹੈਗਾ ਵੀ ਜੇ ਅਗਲਾ ਆ ਗਿਆ, ਉਹਦੇ ਬਾਅਦ ਪੂੰਛ ਲਾ। ਇਹ ਤੇਰੀ ਮਾੜੀ ਆਦਤ ਆ, ਮੈਨੂੰ ਪਤਾ। ਥੋੜੀ ਜਿਹੀ ਅਕਲ ਸਿੱਖ ਲੈ।
ਪੂੰਛ ਤਾਂ ਹੈ ਨਹੀਂ ਵਿਚਾਰੇ ਦੇ।
ਆਹੋ, ਹਿਲਾਉਂਦਾ ਦੇਖ, ਹਿਲਾ ਓਏ, ਪੂੰਛ ਹਿਲਾ। ਹਿਲਾਉਂਦਾ।
ਪੂੰਛ ਤਾਂ ਵੱਢਤੀ।
ਪੂੰਛ ਤਾਂ ਜਿੱਥੇ ਤਾਂ ਲਿਆਉਂਦਾ ਤਾਂ ਉਹਨੇ ਨਹੀਂ ਵੱਢਤੀ, ਥੋੜਾ ਵੱਢੀ ਸੀ।
ਅਸੀਂ ਮੈਂ ਹੀ ਗਈ ਸੀ।
ਚਲੋ ਬੈਠੋ, ਬੈਠੋ, ਵਾਹਿਗੁਰੂ। ਸਤਿਨਾਮ।
ਦੀ ਇਹਦੇ ਪਿੱਛੇ ਡਿੱਗੀ ਚ ਰੱਖ ਆ ਚੀਜ਼।
ਗੱਡੀ ਪਹੁੰਚ ਗਈ ਜੀ ਚੰਡੀਗੜ੍ਹ ਵਾਲਾ ਹਾਈਵੇ ਤੇ, ਤੇ ਸਾਡੇ ਨਾਲ ਸਾਡੇ ਫੈਮਿਲੀ ਮੈਂਬਰ ਹੋਰ ਜੁਆਇੰਟ ਹੋ ਗਏ। ਪਹਿਲਾਂ ਤਾਂ ਮਿਲੋ ਮੇਰੀ ਭਰਜਾਈ ਨੂੰ।
ਸਤਿ ਸ੍ਰੀ ਅਕਾਲ।
ਉਹ ਪਿੱਛੇ ਮਹਿਕ ਬੈਠਾ ਜੀ। ਤੇ ਹੁਣ, ਹਾਂ?
ਇਹਦੀ ਸਲਾਹ ਨਾਲ ਚੱਲੇ ਆ ਪਲਾਨ ਵਾਲੇ।
ਇਹ ਸਾਰੀ ਮੇਰੇ ਪੁੱਤ ਦੀ ਆ ਪਲੈਨਿੰਗ।
ਪਲੈਨਿੰਗ।
ਕਹਿੰਦਾ ਵੀ ਤੇਰੇ ਬਰਥਡੇ ਤੇ ਚਾਚੀ ਮੈਂ ਤੈਨੂੰ ਸਰਪ੍ਰਾਈਜ਼ ਦਊਂਗਾ।
ਉਹ ਵਿੱਚੇ ਮਾਸੀ ਕਹਿ ਦਿੰਦਾ, ਵਿੱਚੇ ਚਾਚੀ ਕਹਿ ਦਿੰਦਾ, ਚੱਲ ਕੋਈ ਨਹੀਂ।
ਹੁਣ ਇਹ ਜਿੱਥੇ ਜਿੱਥੇ ਕਹੂਗਾ, ਨਹੀਂ, ਆਪਾਂ ਇਹ ਕਹਿ ਸਕਦੇ ਜਿੱਥੇ ਜਿੱਥੇ ਮੈਂ ਕਹੂੰਗਾ ਉੱਥੇ ਉੱਥੇ ਹੀ ਜਾਣਾ।
ਹਾਂ।
ਚੰਡੀਗੜ੍ਹ ਜਾ ਕੇ ਤਾਰ ਦੋ।
ਚੰਡੀਗੜ੍ਹ ਦਾ, ਚੰਡੀਗੜ੍ਹ ਜਾ ਕੇ ਤਾਂ ਹੁਣ ਜੇ ਤੁਸੀਂ, ਮੈਂ ਗੱਲ ਸੁਣ ਸੰਦੀਪ, ਬੈਲਟ ਲਾ ਲਾ, ਨਹੀਂ ਤਾਂ ਪੁਲਿਸ ਵਾਲਿਆਂ ਨੇ ਆਪੇ ਤਾਰ ਲੈਣੇ।
ਇਹਨੂੰ ਆਏ ਟੈਸਟ ਕਰਨ ਲੱਗ ਗਈ।
ਇਹ ਮੇਰੇ ਕੋਲ ਕਰਦੇ ਪਿੱਛੇ।
ਕਿਆ?
ਅੱਛਾ, ਇਹ ਹੁਣ ਦੁੱਧ ਮੰਗਦੀ ਹੈ ਜੀ। ਤੁਸੀਂ ਹੁਣ ਮੈਨੂੰ ਇਹ ਦੱਸੋ ਤੁਸੀਂ ਵੀ ਜਾਣਾ ਕਿੱਥੇ ਆ?
ਦੱਸੋ ਭਾਈ।
ਉਹ ਮਹਿਕ ਸਿੰਘ ਜੀ।
ਮੈਂ ਕਹਿੰਦਾ
ਜ਼ੂ ਦਿਖਾ ਲਿਓ ਪਹਿਲਾਂ, ਜਾਨਵਰ ਦਿਖਾ ਲਿਓ।
ਜਾਨਵਰ ਦੇਖ ਕੇ ਆਉਣੇ ਸੀ, ਜਾਨਵਰ ਖੂੰਖਾਰ।
ਮੈਂ ਹੁਣ ਕਿਆ ਕਹਾਂ ਤੁਹਾਨੂੰ?
ਇਹਨਾਂ ਨੂੰ
ਇਹਨੇ ਪਤਾ ਹੁਣ ਦੇਖ ਕੇ ਮੈਨੂੰ ਪਤਾ ਤੁਸੀਂ ਕਿਆ ਕਹਿਣਾ ਹੈ। ਜੇ ਕੁਛ ਵੀ ਬੋਲਿਆ, ਅੱਜ ਤਾਂ ਤੇਰੀਆਂ ਦੋ ਭਾਬੀਆਂ ਬੈਠੀਆਂ, ਦੋਵਾਂ ਭਾਬੀਆਂ ਦੇ ਸਾਹਮਣੇ ਉਂਗਲੀ ਤੋੜ ਕੇ ਭਾਬੀਆਂ ਦੇ ਹੱਥ 'ਚ ਫੜਾ ਦੇਣੀ ਆ ਮੈਂ।
ਮੈਂ ਕਹਿ ਰਹਾ ਹੂੰ।
ਕਿਆ ਕਹਿਣਾ ਭਲਾ?
ਨਹੀਂ, ਮੈਂ
ਹੋਰ ਮੇਰੇ ਵੱਲ, ਮੇਰੇ ਵੱਲ ਪੱਟ ਰਿਹਾ ਕਿ ਇੱਧਰ ਵੱਲ ਆ? ਹੁਣ ਦੱਸ ਦੇ।
ਮੈਂ ਕਹਿ ਦਵਾਂ। ਨਹੀਂ, ਜਿਹੜਾ ਕੋਈ ਚਾਚੇ ਨੇ ਕਹਿਣਾ, ਕਹਿੰਦਾ ਮੈਂ ਕਹਿ
ਨਹੀਂ, ਹੁਣ ਦੱਸ ਦੇ ਜੇ ਇੱਧਰ ਆ ਕਿ ਮੇਰੇ ਕੰਨੀ ਆ।
ਮੈਂ ਕਹਿ ਰਿਹਾ ਦੇਖ ਕੇ ਤੇ ਬੰਦੇ ਨੂੰ ਦੇਖ ਕੇ ਬੰਦਾ ਖੁਸ਼ ਹੋ ਜਾਊਗਾ।
ਹਾਂ। ਇਹ ਤਾਂ ਗੱਲ ਹੈ। ਓਏ, ਓਏ, ਇਹ ਵੀ ਸੁੱਤੀ ਉੱਠ ਖੜੀ। ਇਹ ਟਿੱਡੀ, ਕਿੱਥੇ ਨੂੰ ਚੱਲੇ?
ਪੈਂਦਾ ਏ।
ਕਿੱਥੇ ਨੂੰ ਚੱਲੇ ਪੁੱਤ ਆਪਾਂ? ਘੁੰਮੀ ਕਰਨ।
ਮੈਂ ਜਾਂਦੀ ਆ।
ਕਿਆ ਲਾ ਕੇ ਕੱਛਾ?
ਕੁਛ ਵੀ ਨਹੀਂ ਲਾਇਆ।
ਹੁਣ ਮੈਂ ਕਿਹਾ ਕਿੱਧਰ ਨੂੰ ਜਾਣਾ, ਮੈਨੂੰ ਤਾਂ ਦੱਸ ਦੇ।
ਜ਼ੂ ਲੈ ਚਲੋ ਪਹਿਲਾਂ, ਜ਼ੂ।
ਚਿੜੀਆ ਘਰ ਚਲੋ ਯਾਰ।
ਜ਼ੂ, ਚਿੜੀਆ ਘਰ ਕਿੱਥੇ ਆ ਵੀ?
ਜੀ।
ਜੀਰਕਪੁਰ ਸਾਈਡ ਛੱਤਬੀੜ।
ਇਹ ਨਹੀਂ ਹਟਦੇ, ਨੇੜੇ ਤੇੜੇ ਜਾਣਾ ਨਹੀਂ ਇਹਨਾਂ ਨੇ ਅੱਜ।
ਬਹਾਨੇ ਸਿਰੇ ਜਾ ਹੁੰਦਾ, ਨਹੀਂ ਤਾਂ ਰੋਪੜ ਰਹਿ ਕੇ ਸਾਰ ਲੈਂਦੇ ਆ ਅਸੀਂ।
ਹੁਣ ਆਹ ਚਿੜੀਆ ਘਰ ਨਾਲ ਤੇ ਘੱਟ ਆ ਕੰਮ ਆਪਣਾ ਗੱਡੀ ਦੇ ਵਿੱਚ।
ਅਸੀਂ ਹੋਰ ਵੀ ਬੜੀਆਂ ਚਿੜੀਆਂ ਦੇਖਣੀਆਂ।
ਆਪ ਦੇ ਵੀ ਬੜੇ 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 ਉਹ ਦੇਖਣੇ ਤੁਸੀਂ।
ਜਾਨਵਰ।
ਉਹਦੇ ਦਰਵਾਜ਼ਿਆਂ ਦੇ ਸ਼ਹਿਰ।
ਐਨੀਮਲਸ।
ਹਾਂ।
ਇਹ ਨਹੀਂ ਜੀ ਹਟਦੀ ਇਹਨਾਂ ਨੂੰ ਵੀ ਤੁਸੀਂ ਕੇਕ ਕੱਟੋ ਆਪਣਾ, ਠੰਡਾ ਮੌਸਮ, ਘਰ ਬੈਠੋ ਤੁਸੀਂ। ਹੈਂ, ਦੱਸ ਕਿੱਧਰ ਦੇ ਕਿੱਧਰ ਨੂੰ ਪਲਾਨ ਆ। ਮਹਿਕ ਬੰਦਾ ਖਰਾਬ ਹੈ, ਇਹੀ ਹੈ।
ਮੈਂ ਕਿਹਾ ਪਤਾ ਕਿਆ ਕਹਿੰਦਾ,
ਮੈਂ ਕਿ ਤਾਂ ਹੁਣ ਵੀ ਵਧੀਆ ਕੰਮ ਕਰ ਗਿਆ।
ਹਾਂ।
ਕਹਿੰਦਾ ਕਿ ਇੱਕ ਸੂਟ ਲੈ ਕੇ ਚੱਲੋ।
ਉਹ ਮੈਨੂੰ ਸਸਤਾ ਪੈ ਜਾਣਾ, ਉਹ ਮੈਨੂੰ ਸਸਤਾ, ਪਰ ਜੇ ਉਹ 25-2500 ਵਾਲੇ ਸੂਟਾਂ ਨੂੰ ਹੱਥ ਲੱਗ ਗਿਆ ਪਾਉਣ
ਨਾ, ਉਹ ਤਾਂ ਲੈ ਕੇ ਜਾਉਂਗੇ।
ਕੋਈ ਨਹੀਂ।
ਟੈਨਸ਼ਨ ਤੇਰੇ ਗੱਲ ਮੈਂ ਰੱਖੂੰਗੀ ਯਾਰ।
ਆਏ ਨਹੀਂ ਸੁੱਕਾ ਮੂਡ ਤੇ।
ਤੇਰਾ ਮੈਂ ਜਿਹੜਾ ਤੇਰੇ ਮੂੰਹ ਚ ਬੋਲ ਨਿਕਲ ਗਏ।
ਨਹੀਂ ਮਾਣ ਕਹਿ, ਤੇਰਾ ਮਾਣ ਰੱਖ।
25-2500 ਵਾਲੇ ਨਾ ਨਿਕਲਿਆ ਹੁਣ ਤੇਰਾ ਪੱਕਾ।
ਤੇਰਾ ਕਿਆ ਹੁੰਦਾ?
ਜੀ ਤੁਸੀਂ 25-2500 ਕਿਹਾ।
ਤੈਨੂੰ 500 ਵਾਲਾ ਵੀ ਨਹੀਂ ਦਵਾਉਣਾ ਜਿਹੜਾ ਤੇਰੇ ਲੱਛਣ ਲੱਗਦੇ ਮੈਨੂੰ। ਤੇਰਾ ਤੇਰਾ
ਵੱਡੇ ਅੱਜ।
13-13 ਦਾ ਵੀ ਸੂਟ ਆਉਂਦਾ।
ਕੁਝ ਨਹੀਂ ਸਮਝ ਲੱਗਦੀ ਜੀ, ਗਰਮੀ ਹੈਗੀ ਬਹੁਤ।
ਐ ਸੁਖਵੀਰ ਕੌਰ ਦੇਖਦੀ ਆ ਵੀਡੀਓ ਚ 13-13 ਰੁਪਏ ਦਾ ਸੂਟ।
ਹਾਂ, ਮੰਮੀ ਜਿਹੜੇ ਕਹਿ ਦਿੰਦੀ ਆ, ਦੇਖੀ ਆ ਦੇਖੀ।
2500 ਦੇ ਦੋ ਵੀ ਦਿੰਦੇ ਆ।
ਕਿਹੜਾ ਉਹ ਹੱਟੀ ਕਿਹੜੀ?
ਆਏ ਤਾਂ ਹੁਣ 500 ਦੇ ਵੀ ਦੋ
ਬਹੁਤ ਹੈ ਹੱਟੀਆਂ, ਸਾਨੂੰ ਪਤਾ ਹੈ।
ਹੱਟੀਆਂ ਤੁਹਾਨੂੰ।
ਚਲੋ ਇਹਨਾਂ ਨੂੰ।
ਹਾਂ।
ਕੱਪੜੇ ਦੀ ਦੁਕਾਨ।
ਮਨੀ ਦੀ ਹੱਟੀ।
ਮਨੀ ਦੀ ਹੱਟੀ 'ਚ ਜਾਣਾ?
ਨਹੀਂ, ਪਹਿਲਾਂ ਆਪਾਂ ਜਾਣ ਕਿੱਥੇ ਚੱਲੇ ਆ।
ਪਹਿਲਾਂ ਦੇਖ ਕੇ ਆਉਂਦੇ ਚਿੜੀਆਂ। ਆਪਣੇ ਵਰਗੀਆਂ ਆਪਣੇ ਵਰਗੀਆਂ ਚਿੜੀਆਂ ਦੇਖ ਕੇ ਆਉਂਦੇ ਆ, ਫੇਰ ਬਾਕੀ ਕੰਮ।
ਪਹਿਲਾਂ ਚਿੜੀਆਂ ਚੱਲ।
ਡਾਇਨਾਸੌਰ ਨਾ ਦੇਖਿਓ ਆਪਣੇ ਵਰਗੇ, ਚਿੜੀਆ ਦੇਖਿਓ।
ਡਾਇਨਾਸੌਰ ਤੇ ਹੈ ਨਹੀਂ, ਡਾਇਨਾਸੌਰ ਅਸੀਂ ਉਹ ਖਾ ਲੈਂਦੇ ਆ।
ਹੈ ਅਸੀਂ
ਕਿੱਥੇ ਬੁਰਕ ਮਾਰੀਏ?
ਚਲੋ ਹੁਣ ਇੱਥੇ ਤੇ ਪੁੱਤ ਖੈੜ ਆ, ਖੈੜ ਤੇ ਲਾਂਡਰਾ, ਲਾਂਡਰਾ ਤੇ ਉਹ ਉੱਥੇ ਤੇ ਨਾ ਸਨੇਟਾ ਟੱਪ ਕੇ ਵਿੱਚ ਨੂੰ ਏਅਰਪੋਰਟ ਚੌਂਕ, ਸਿੱਧਾ ਛੱਤਬੀੜ ਹੈ ਨਾ।
ਢਿੱਡ ਤੇ ਹੀ ਮਾਰ।
ਕਿੰਨਾ ਟਾਈਮ ਲੱਗਣਾ ਹਲੇ ਉਰੇ ਤੇ?
ਇੱਧਰ- ਉਰੇ ਤੇ ਘੰਟਾ ਤਾਂ ਲੱਗੇ ਜਾਣਾ ਆਪਾਂ ਨੂੰ।
ਚਲੋ ਫੇਰ ਚਲੋ।
ਚਲੋ ਨਿਕਲਦੇ ਆ ਜੀ ਫਿਰ ਹੁਣ ਵਾਹਿਗੁਰੂ ਦਾ ਨਾਮ ਲੈ ਕੇ। ਆ ਡਰਾਈਵ ਲੈ, ਹੁਣ ਮੈਂ ਗੱਡੀ ਚਲਾਉਂਗਾ ਕਿ ਇਹਨੂੰ ਸੰਭਾਲੂੰਗਾ, ਮੈਨੂੰ ਇਹ ਦੱਸ।
ਚਲਾਉਣ।
ਡਰਾਈਵਰ ਡਰਾਈਵਰ ਜੀ, ਇੱਧਰ ਬੈਲਟ ਲਾਈਏ।
ਫਸ ਕੇ ਬਹਿ ਗਈ ਉਰੇ। ਉਹ ਬੈਲਟ ਹਾਏ, ਪੁਲਿਸ ਆ ਗਈ, ਹਾਏ ਹਾਏ।
ਸੰਦੀਪ, ਤੂੰ ਵੀ ਬੈਲਟ ਲਾ।
ਹਾਂ, ਬੈਲਟ ਲਾ ਲਾ। ਹਾਂ ਪੁੱਤ।
ਜਿੱਥੇ ਆਪਾਂ ਚੱਲੇ ਛੱਤਬੀੜ, ਜਿੱਥੇ ਉਹ ਸ਼ਹਿਰ ਆ, ਉਹਨੂੰ ਕਿਆ ਕਹਿੰਦੇ ਆ, ਦੱਸੋ।
ਹਾਂ। ਛੱਤ ਪਰ ਜੀਰਕਪੁਰ ਕਹਿੰਦੇ ਉਹਨੂੰ, ਹੋਰ ਕਿਆ ਕਹਿੰਦੇ?
ਹੋਰ ਵੀ ਆ ਉਹ ਚੀਜ਼।
ਇਹ ਕਹਿੰਦਾ ਦਰਵਾਜ਼ਿਆਂ ਦਾ ਸ਼ਹਿਰ ਕਹਿੰਦੇ ਉਹਨੂੰ, ਦਰਵਾਜ਼ਿਆਂ ਦਾ। ਦਰਵਾਜ਼ੇ ਬਣਦੇ ਹੋਣੇ
ਆ ਲਾ ਲਈ ਅਸੀਂ ਬੈਲਟ ਦੇ।
ਚਲੋ ਠੀਕ ਹੈ ਜੀ, ਹੁਣ ਮਿਲਦੇ ਆ ਤੁਹਾਨੂੰ ਗਾਹਾਂ ਚੱਲ ਕੇ।
ਦੇਖੋ ਇੱਧਰ। ਬੈਲਟ।
ਆ ਮੇਰੇ ਪੁੱਤ ਨੇ ਵੀ ਬੈਲਟ ਲਾ ਲਈ।
ਆਪ ਵੀ ਬੈਲਟ ਤੇ ਬੈਠ ਗਈ। ਆਈ ਤੇ ਲਾਈ ਕੀਤੀ।
ਚਲੋ ਹੁਣ ਦੇਖੀ ਜਾਊਗੀ ਵੀ ਕਿਆ ਬਣਦਾ ਅੱਜ ਮੌਸਮ। ਮੈਂ ਤਾਂ ਕਹਿੰਦਾ ਜੇ ਮੀਂਹ ਪੈ ਜਾਂਦਾ, ਮੈਂ ਪਰਚੀਆਂ ਇੱਥੇ ਹੀ ਪਵਾ ਲੈਣੀ ਦੀਆਂ ਫੇਰ ਵੀ ਘਰ ਨੂੰ ਮੁੜਨਾ ਕਿ ਜਾਣਾਗਾ।
ਜਾਣੀ ਕਿ ਮੇਰਾ ਬਰਥਡੇ ਮਨਾਉਣ ਦਾ ਦਿਲ ਨਹੀਂ ਕਰਦਾ।
ਉਹ ਬਰਥਡੇ ਮਨਾ ਹੁੰਦਾ ਨਾ ਕੇਕ ਕੱਟਣ ਨਾ ਕਿ ਆਕੜਾ ਘੁੰਮਣ ਫਿਰਨ ਵਾਲਾ।
ਅਸੀਂ ਤਾਂ ਬੱਕਰਾ ਹਲਾਲ ਕਰਨਾ।
ਕੋਈ ਨਹੀਂ, ਦੇਖਦੇ ਆ ਬੱਕਰਾ ਹਲਾਲ ਹੁੰਦਾ ਕਿਆ ਹੁੰਦਾ। ਚਲੋ ਠੀਕ ਹੈ ਜੀ, ਮਿਲਦੇ ਤੁਹਾਨੂੰ ਗਾਹਾਂ ਚੱਲ ਕੇ ਹੁਣ।
ਜਾ ਤਾਂ ਅਸੀਂ ਜੀਰਕਪੁਰ ਨੂੰ ਰਹੇ ਸੀ ਜੀ ਤੇ ਰਸਤੇ 'ਚ ਬ੍ਰੇਕ ਵੱਜ ਗਈ ਜੀ। ਜਿਹੜਾ ਚੱਪਰ ਚਿੜੀ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਵਿੱਚ ਪਾਰਕ ਬਣਾਇਆ ਸੀ ਤੇ ਮੈਂ ਚਲੋ ਉਹਦੇ ਵੀ ਦਰਸ਼ਨ ਮੇਲੇ ਕਰ ਚੱਲਦੇ ਆ। ਤੇ ਨਾਲੇ ਕਰਨ ਪੁੱਤ ਕੱਪੜੇ ਨਾਲ ਲਬੇੜ ਲਈ, ਮੀਂਹ ਪਿਆ ਹੋਇਆ ਨਾ, ਥੱਲੇ ਗਿੱਲਾ ਹੈ। ਬਾ ਫਿਰ ਪਿੱਛੇ ਨੂੰ ਮੁੜ ਜੇ, ਉਰੇ ਕੁਛ ਹੈ ਨਹੀਂ। ਉਹਨਾਂ ਦੇ ਸੰਬੰਧ ਯਾਦ ਦੇ ਵਿੱਚ ਜੀ ਇਹ ਪਾਰਕ ਬਣਿਆ ਸੀ। ਬਹੁਤ ਹਰਿਆਲੀ ਦੇਖ ਕੇ ਮਨ ਨੂੰ ਸ਼ਾਂਤੀ ਜੀ ਮਿਲਦੀ ਹੈ। ਤੇ ਸਾਡੀ ਫੈਮਿਲੀ ਉਹ ਸਾਰੀ ਅੱਗੇ ਭੱਜੀ ਜਾ ਰਹੀ ਹੈ। ਤੇ ਹੁਣ ਇੱਥੇ ਐਂਟਰੀ ਵੀ ਕਰਾਉਣ ਨੂੰ ਕਿਹਾ ਮੁੰਡੇ ਨੇ ਕਿਤੇ ਵੀ ਐਂਟਰੀ ਕਰਵਾਇਓ, ਹੁਣ ਪਤਾ ਨਹੀਂ ਕਿੱਥੇ ਹੋਣੀ ਆ ਉਹ। ਤੁਸੀਂ ਹੁਣ ਬਲੌਗ ਦੇ ਨਾਲ ਬਣੇ ਰਹੋ। ਕਰਨ ਆ ਜਾ ਪੁੱਤ, ਆਇਆ ਭੱਜਿਆ ਭੱਜਿਆ, ਛੇਤੀ ਕਰ। ਇੱਕ ਮਿੰਟ ਕਿਹਾ ਯਾਰ, ਦੇਖਿਆ ਹੁਣ ਤੂੰ ਹੋਰ ਕੰਮ ਲੱਗ ਗਿਆ ਕਰਨ। ਆ ਬਾਕੀ ਸਾਰੇ ਲੰਘ ਗਏ, ਹੁਣ ਤੂੰ ਉਰੇ ਤੇਰੇ ਇਕੱਲੇ ਕਰਕੇ ਮੈਂ ਉਰੇ ਖੜਾ। ਨਹੀਂ ਆ ਜਾ ਤਾਂ ਕੱਪੜੇ ਇੱਥੇ ਹੀ ਲਪੇਟ ਲੈਣੇ ਆਪਣੇ ਪੁੱਤ। ਉਹਨਾਂ ਨੇ ਬੰਦ ਕਰਿਆ ਹੋਇਆ ਦੇਖਿਆ ਸਾਰਾ ਕੁਝ। ਤੂੰ ਹੋਰ ਹੋਰ ਪਾਸੇ ਨੂੰ ਅੰਡਰਗਰਾਉਂਡ ਵੜ ਕੇ ਬਸ। ਇਹ ਤਾਂ ਸਭ ਪਾਸੇ ਹੀ ਆ ਖਾਣ ਪੀਣ ਦੀਆਂ ਚੀਜ਼ਾਂ। ਘਰ ਤੇ ਪ੍ਰਸ਼ਾਦਾ ਛਕ ਕੇ ਤੁਰਿਆ ਵਾ ਨਾ।
ਨਾ, ਥੋੜਾ ਹੀ ਖਾਧਾ ਕੰਮ।
ਥੋੜਾ ਜਿਹਾ ਫਿਰ ਇਹਦੇ ਨਾਲ ਢਿੱਡ ਭਰ ਜੂਗਾ ਲੇਜ਼ ਨਾਲ।
ਹਾਂ, ਬਲੂ ਲੈ ਲੈਣੇ ਆ।
ਕੋਈ ਚੱਜ ਦੀ ਚੀਜ਼ ਨਾ ਖਾਇਓ ਤੁਸੀਂ।
ਸਾਰਾ ਕੁਛ ਅਰੇਂਜਮੈਂਟ ਕੀਤਾ ਹੋਇਆ ਹੈ ਡੈਡੀ।
ਹਾਂ।
ਸਾਰਾ ਕੁਛ ਹੈ ਉਰੇ ਤਾਂ।
ਸਾਰਾ ਕੁਛ ਹੈ ਇੱਥੇ ਤਾਂ। ਉਹਦੇ ਉੱਧਰ, ਉਹਦੇ ਉੱਧਰ।
ਕੀ ਕਰੀ ਮੈਰੀ ਦੀਦੀ? ਲੈਣੀ ਆਪਾਂ ਨੇ। ਹਾਂ, ਖੱਜਾ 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 ਓ ਯਾਰ।
ਉਹਦੇ ਵੀਰ ਜੀ ਨੂੰ ਕਹਿ ਉੱਧਰ। ਅਰੇ ਹਾਂ, ਮੀਂਹ ਪਿਆ ਵਾ ਨਾ, ਪਾਣੀ ਖੜਾ ਜੀ ਵਿੱਚ।
ਐਂ ਗੇੜਾ ਦੇ ਲੈ।
ਪਾਣੀ ਖੜਾ ਵਿੱਚ। ਓ ਤੇਰੀ, ਗਿੱਲੇ ਚ ਵਾੜਤਾ ਕਾਕਾ, ਗਿੱਲੇ ਚ ਵਾੜਤਾ ਕਾਕਾ। ਹਾਂਜੀ।
ਇਹਨਾਂ ਨੇ ਐਂਟਰੀ ਕਰੀ, ਕਹਿੰਦੇ ਨਾ ਤਾਂ ਪਾਣੀ 'ਚ ਵੜਨਾ, ਨਾ ਆਪਾਂ ਉਹ ਪਹਾੜੀਆਂ ਤੇ ਨੂੰ ਚੜ੍ਹਨਾ।
ਬਸ ਲਿਮਟ ਚ ਕਹਿਣ ਦਾ ਭਾਵ ਪੰਜਾਬੀਆਂ ਨੂੰ ਪਹਿਲਾਂ ਦੱਸਣਾ ਪੈਂਦਾ ਥੋੜਾ ਜਿਹਾ ਵੀ ਲਿਮਟ ਚ ਰਹੋ ਆਪਣਾ।
ਪੈਂਦਾ।
ਹਾਂ।
ਫਿਰ ਇਹਦੇ ਉੱਪਰ ਵੀ ਜਾਣ ਨਹੀਂ ਦਿੰਦੇ ਹੋਣੇ ਜੀ।
ਨਾ ਨਾ, ਤੁਸੀਂ ਦਰਸ਼ਨ ਮੇਲੇ ਕਰੋ ਆਪਣੇ ਬਸ, ਠੀਕ ਆ? ਪਾਰਕ ਦੇਖੋ, ਦਰਸ਼ਨ ਮੇਲੇ ਕਰੋ। ਹਾਂ, ਉਹ ਸਾਹਮਣੇ ਜੀ ਉਹਨਾਂ ਦਾ ਯਾਦਗਾਰੀ ਸਤੰਭ ਬਣਾਇਆ ਵਾ ਜੀ ਬਾਬਾ ਬੰਦਾ ਸਿੰਘ ਬਹਾਦਰ ਦਾ। ਤੇ
ਵੀਰ ਜੀ ਦੀ ਉਂਗਲੀ ਫੜ ਲਓ ਮਾਸੀ ਆਉਣ।
ਮੋਹਾਲੀ ਦੇ ਵਿੱਚ ਹੈ, ਲਾਂਡਰਾਂ ਦੇ ਨਾਲ ਥੋੜਾ ਜਿਹਾ।
ਬਹੁਤ ਵਧੀਆ ਬਣਾਇਆ ਹੋਇਆ।
ਹੂੰ।
ਉੱਪਰ ਨੂੰ ਨਹੀਂ ਜਾਂਦੇ।
ਉਹ ਤਾਂ ਕਿਤੇ ਨਹੀਂ ਚੜਨਾ, ਉਹ ਕਹਿੰਦੇ ਲਿਮਟ ਚ ਰਹੋ।
ਉਹ ਮੀਂਹ ਪਿਆ ਵਾ, ਉਹਦੇ ਕਰਕੇ ਕਹਿੰਦੇ ਉਹ ਵੀ ਆਪਣਾ ਥੋੜਾ ਜਿਹਾ ਸੰਭਲ ਕੇ।
ਪੌੜੀਆਂ ਲੱਗੀਆਂ ਪੌੜੀਆਂ। ਉਹ ਝੂਲੇ।
ਝੂਲੇ ਸਭ ਕੁਛ ਸਾਰੇ, ਪਰ ਹੁਣ ਉਹਨਾਂ ਪਰ ਜਾਈ ਨਾ ਕਰਨ, ਠੀਕ ਹੈ ਨਾ? ਕਿਉਂ ਮੀਂਹ ਪਿਆ ਵਾ, ਉਹਦੇ ਪਰ ਕਿਤੇ ਵੀ ਥੋੜੀ ਬਹੁਤੀ ਜਰ ਹੋਈ, ਕੱਪੜੇ ਤੁਸੀਂ ਇੱਥੇ ਹੀ ਖਰਾਬ ਕਰ ਲੈਣੇ ਆਪਣੇ।
ਆਪਾਂ ਲੰਘਣਾ ਉਧਰੋਂ ਲੰਘਣਾ ਤਾਂ ਮੈਂ ਪੂਰੇ ਤੋਂ ਆਪਾਂ ਫਸ ਜੂਗੇ।
ਫਸ ਨਹੀਂ ਗਏ, ਇਹ ਤਾਂ ਦੇਖਣਾ ਹੈ ਹਜੇ।
ਪਾਣੀ।
ਇਹ ਤਾਂ ਉਹ ਬੋਟਿੰਗ ਸਿਸਟਮ ਵੀ ਹੈਗਾ। ਉਹ ਬੈਠਾ ਇੱਕ ਮੁੰਡਾ ਬੋਟ ਦੇ ਵਿੱਚ, ਪਰ ਇਹ ਬੰਦ ਕਰਿਆ ਵਾ ਇਹਨਾਂ ਨੇ ਅੱਜ, ਤਾਂ ਹੀ ਤੁਹਾਨੂੰ ਪਹਿਲੇ ਇਹਨਾਂ ਨੇ ਚੇਤਾਵਨੀ ਦੇ ਦਿੱਤੀ
ਕਹਿੰਦੇ ਵੀ ਪਾਣੀ ਚ ਨਹੀਂ ਜਾਣਾ।
ਵੀ ਪਾਣੀ 'ਚ ਨਹੀਂ ਜਾਣਾ ਹੈਗਾ।
ਆਹ ਦੇਖੋ।
ਬਣਾਇਆ ਤਾਂ ਦੇਖੋ ਕਿੰਨਾ ਸੋਹਣਾ ਨਾ।
ਹੂੰ।
ਆ ਚਲੋ ਉਧਰ ਨੂੰ ਯਾਰ।
ਚਲੋ।
ਨਾਲੇ ਉਹ ਵੀ ਸ਼ਾਂਤੀ ਜੀ ਕਿੰਨੀ ਆ ਹੈ।
ਹੂੰ, ਪੂਰੀ ਸ਼ਾਂਤੀ ਹੈ ਨਾ।
ਮਾਸੀ, ਅੱਜ ਮੀਂਹ ਨਾ ਪੈਂਦਾ, ਉੱਪਰ ਚੜ੍ਹਨਾ ਤਾਂ ਪੈਣਾ।
ਹੂੰ।
ਉਹ ਉੱਪਰ ਬਾਬਾ ਜੀ ਹੈ ਨਾ।
ਨਹੀਂ ਪੁੱਤ, ਉਹ ਉੱਪਰਲੀ ਸਾਈਡ ਗੁੰਮਟ ਬਣਾਇਆ ਵਾ ਉਹਨਾਂ ਦੀ ਯਾਦ 'ਚ।
ਰੀਤ ਆ ਜਾ।
ਉਹਨੂੰ ਤਾਂ ਟ੍ਰੇਨ ਦੀ ਪਿਆ ਵਾ, ਉਧਰ ਭੱਜੀ ਜਾਈ ਜਾਂਦੀ ਆ ਉਹ ਟ੍ਰੇਨ। ਕਿੱਥੇ ਪਾਣੀ ਤਾਂ ਖੜਾ।
ਕੋਈ ਨਾ,
ਆ ਜਾ, ਇੰਨੇ ਘੁੰਮ ਲਈਏ ਫੇਰ ਤਾਂ ਲੈ ਲਈ।
ਆ ਉੱਥੇ ਲੈ ਲਿਓ ਗਾਂ ਕੁਛ। ਇਹਦਾ ਤੁਰਦੇ ਬਾਅਦ ਚ ਭੁੱਖ ਇਹਨਾਂ ਨੂੰ ਪਹਿਲਾਂ ਲੱਗ ਜਾਂਦੀ ਹੈ। ਚਾਰ ਡਿੰਗਾ ਪੱਟ ਗਈ ਬਸ, ਹਾਜ਼ਮਾ ਦਰੁਸਤ ਹੋ ਜਾਂਦਾ ਇਹਨਾਂ ਦਾ।
ਉਹ ਸਾਹਮਣੇ ਜਾ ਰਹੇ ਆ।
ਚਲੋ ਦੇਖ ਲਈ ਅੰਦਰ ਜਾਣਾ।
ਪਹਿਲਾਂ ਅੰਦਰ ਚੱਲ।
ਤੁਸੀਂ ਲੇਟ ਹੋ ਗਏ, ਉਹ ਸਾਹਮਣੇ ਜਾ ਰਹੇ ਹੋ, ਸਾਹਮਣੇ।
ਕਿਆ?
ਜਹਾਜ਼।
ਜਹਾਜ਼ ਦਾ ਕਿਆ ਕਰਨਾ ਦਾ?
ਜੇ ਉਹੀ ਉਹੀ ਹੋਇਆ ਤਾਂ।
ਇੱਥੇ ਪੁੱਤ ਉਤਰਨਾ ਉਹਨੇ ਤਾਂ ਡਾਊਨ ਆਇਆ ਉਹ। ਗਾਂ ਉੱਥੇ ਸਾਹਮਣੇ ਏਅਰਪੋਰਟ ਆ ਜਿੱਧਰ ਨੂੰ ਆਪਾਂ ਜਾ ਰਹੇ ਆ।
ਨਾ ਤੁਸੀਂ ਪਾਣੀ
ਹਾਂ।
ਵੀ ਇਸ ਗੱਲ ਦਾ ਖਾਸ ਧਿਆਨ ਰੱਖਿਓ। ਉਹ ਵੀ ਉੱਪਰ ਨਹੀਂ, ਉੱਥੇ ਨਹੀਂ ਜਾਣਾ ਬਾਬਾ।
ਉਹ ਗਿੱਲਾ ਹੈ ਤਾਂ ਕਰਕੇ ਕਹਿੰਦੇ ਆ ਉਹ। ਬਾਕੀ ਤੁਹਾਡੇ ਨਾਲ ਜਵਾਕ ਆ, ਜਵਾਕਾਂ ਕਰਕੇ ਕਹਿੰਦੇ ਆ ਉਹ। ਉਹਨਾਂ ਨੂੰ ਪਤਾ ਵੀ ਜਵਾਕਾਂ ਨੇ ਨਹੀਂ ਟਿਕਣਾ।
ਆ ਜਾ। ਕੀੜੀਆਂ ਕੀੜੀਆਂ ਥੱਲੇ।
ਹਾਂ, ਫਤਿਹ ਬੁਰਜ ਆ। ਹੂੰ ਹੂੰ।
ਆਡੀਟੋਰੀਅਮ ਹੈ ਇਹ, ਆਡੀਟੋਰੀਅਮ ਅੰਦਰ ਹੋਣਾ ਸਾਰਾ ਕੁਝ।
ਬੰਦ ਆ। ਹਾਂ, ਇੱਥੇ ਹੈ ਨਹੀਂ, ਨਹੀਂ ਤਾਂ ਸਿਕਿਉਰਿਟੀ ਵਾਲਾ ਕੋਈ ਨਾ ਕੋਈ ਬੈਠਾ ਹੋਣਾ ਸੀ।
ਡੈਡੀ, ਉਹ ਦੇਖੋ।
ਹਾਂ।
ਡੈਡੀ।
ਹਾਂ ਪੁੱਤ।
ਉਹ ਕੀ ਆ?
ਕਿਆ ਦੱਸ ਤਾਂ ਉਹੀ ਕਹਿੰਦੇ ਸੀ ਆਡੀਟੋਰੀਅਮ, ਹੋਰ ਅਸੀਂ ਕੀ ਕਹਿੰਦੇ ਆ? ਬੰਦ ਆ ਜ਼ਿਆਦਾ।
ਇਹਦੇ ਵਿੱਚ ਹੁੰਦਾ ਕੀ ਆ?
ਇਹਦੇ 'ਚ ਪੁੱਤ ਅੰਦਰ ਫੋਟੋਆਂ ਲੱਗੀਆਂ ਹੋਈਆਂ ਨੇ ਬਾਬਿਆਂ ਦੀਆਂ, ਯਾਦਗਾਰੀ।
ਆ ਪੱਥਰਾਂ ਪੱਥਰਾਂ ਨੂੰ ਵੀ ਨਹੀਂ ਛੱਡਦੇ। ਉਹ ਫੇਰ ਚੜ ਪਿਆ ਡੈਡੀ ਜਹਾਜ਼।
ਉਹ ਪੁੱਤ ਉਰੇ ਏਅਰਪੋਰਟ ਆ ਤੈਨੂੰ।
ਚਾਚੀ, ਚਾਚੀ, ਉਹ ਦੇਖੋ।
ਜਹਾਜ਼ ਆ, ਜਹਾਜ਼।
ਜਹਾਜ਼ ਆ ਉਹ।
ਹਾਂ।
ਉੱਪਰ ਤਾਂ ਦੇਖ ਲਓ।
ਉਹਦਾ ਬੱਦਲਾਂ ਦੇ ਉਹਲੇ ਹੋ ਗਿਆ ਹੁਣ।
ਨਹੀਂ, ਉਹ ਸਾਹਮਣੇ ਜਾ ਰਿਹਾ। ਆ ਜਾ ਮੈਂ ਪ੍ਰੀਤ।
ਚਾ ਉਂਗਲੀ ਪਾ ਕੇ ਚੱਲ, ਮੇਰੀ ਉਂਗਲੀ ਪਾ ਕੇ ਚੱਲ। ਚਲੋ ਚਲੋ ਮੇਰਾ ਨੋਣਾ ਪੁੱਤ, ਜਹਾਜ਼ ਨੂੰ ਆਪਾਂ ਕੁੱਟੂ ਮੈਂ, ਜੇ ਤੈਨੂੰ ਕੁਛ ਕਿਹਾ ਜਹਾਜ਼ ਨੇ ਨਾ, ਆਪਾਂ ਕਟਾਈ ਕਰ ਦੂੰ ਮੈਂ ਉਹਦੀ।
ਮੇਰੇ ਕੋਲ ਨਹੀਂ ਹੈਗਾ, ਤੇਰੇ ਕੋਲ ਹੈ।
ਆ ਮੇਰੇ ਕੋਲ।
ਅੱਛਾ।
ਐ ਫੜਿਆ ਹੋਇਆ ਆਪਣੇ ਜਿੰਮਾ ਉਹ ਰੱਖੀ ਖੜ ਮੈਨੂੰ ਕਰਨ ਦੀ।
ਚੱਲ ਠੀਕ ਆ ਬੋਲੀ।
ਮੇਰੇ ਕੋਲ ਭਾਗਾ ਦਾ।
ਦੇਖੋ ਕਿੰਨਾ ਬੜਾ।
ਮੈਂ ਨਿਕਲੋ, ਧੁੱਪ ਆ ਗਈ, ਛੇਤੀ ਕਰੋ ਉਰੇ ਤੇ। ਚਿੜੀਆ ਘਰ ਚ ਵੀ ਤੁਹਾਡਾ ਆਹੀ ਹਾਲ ਹੋਣਾ ਉੱਥੇ।
ਚਲੋ ਬਸ ਫਿਰ ਉਰੇ ਨੂੰ ਕਰਾਓ।
ਹਾਂ, ਅੱਗੇ ਉਹ ਭਾਈ ਬਾਜ ਸਿੰਘ ਦਾ ਜੀ ਸਤੰਭ ਬਣਾਇਆ ਵਾ।
ਕਹਿੰਦੀ ਉੱਥੇ ਆ ਗਈ ਸੁੱਖੋ।
ਬਣਾਉਂਦੀ ਹੈ ਨਹੀਂ, ਪਿੱਛੇ ਹੀ ਆਉਂਦੀ ਆ।
ਤੂੰ ਕਿਆ ਕਰਦੀ ਖੜੀ ਉਰੇ? ਟ੍ਰੇਨ ਕਿਆ ਕਰਨਾ?
ਮੈਂ ਦੁੱਧ ਪੀਣੀ।
ਤੈਂ ਚਲਾਉਣੀ ਆ? ਇਹ ਨਹੀਂ ਚੱਲਦੀ, ਇਹਦੇ 'ਚ ਤੇਲ ਨਹੀਂ ਹੈਗਾ, ਇੰਜਣ ਇਹਦਾ ਇੰਜਣ ਬੰਦ ਹੋਇਆ ਵਾ, ਮੀਂਹ ਪਿਆ ਵਾ। ਚੱਲ ਆ ਚੱਲੇ ਸਾਰੇ, ਚੱਲੇ ਚੱਲੇ, ਚੱਲ ਤੂੰ ਵੀ ਚੀਜ਼ੀ ਲੈ ਲੈ ਕੋਈ।
ਨਹੀਂ।
ਹਾਂ।
ਕਿਆ ਚੀਜ਼ੀ ਲੈਣੀ ਆ?
30 ਕਿਲੋਮੀਟਰ ਆਏ ਨਹੀਂ, 30 ਕਿਲੋਮੀਟਰ ਆਏ ਨਹੀਂ, ਇਹਨਾਂ ਨੂੰ ਲੱਗ ਗਈ ਜੀ ਭੁੱਖ। ਕੋਈ ਫੈਂਟਾ, ਕੋਈ ਚੈਂਟਾ।
ਇੱਧਰ ਦੇਖੋ ਤੁਸੀਂ।
ਲੈ।
ਹਾਂ ਹਾਂ, ਰੱਖ ਦੋ।
ਇੱਕ ਕੋਕ ਕੱਢ ਦਿਓ, ਤੁਸੀਂ ਨਿਮਕਾ ਲਓਗੇ?
ਮੈਂ ਨਹੀਂ ਕੋਈ ਵੀ ਲੈਣਾ, ਮੈਂ ਰੱਜ ਗਿਆ ਬਸ।
ਬੂਬਲੀ ਕਿਆ? ਬੂਬਲੀ।